ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਸਪਣੋਂ ਦੋਸਤੋ ਫਿਰੋਜ਼ਪੁਰ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਬਾਈ ਹੁਣਾਂ ਕੋਲੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਜ਼ਿਆਦਾਤਰ ਦੋਸਤੋ ਕੱਟੀਆਂ ਝੋਟੀਆਂ ਹੀ ਆਉਂਦੀਆਂ, ਨੀਲੀ ਰਾਵੀ ਨਸਲ ਦੇ ਉੱਤੇ ਕੰਮ ਕਰਦੇ ਆ। ਅੱਜ ਇਸ ਘਰ ਦੇ ਵਿੱਚੋਂ ਤਿੰਨ ਨਗ ਤੁਹਾਨੂੰ ਦਿਖਾਉਣੇ ਆ ਜੀ ਨੀਲੀ ਰਾਵੀ ਨਸਲ ਦੇ ਵਿੱਚ। ਬਹੁਤ ਸੋਹਣੀਆਂ ਇਹਨਾਂ ਕੋਲੇ ਦੋਸਤੋ ਕੱਟੀਆਂ ਇਸ ਟਾਈਮ ਵਿਕਾਊ ਇਹ ਖੜੀਆਂ, ਠੀਕ ਹੈ ਜੀ। ਸੋਹਣੇ ਢਾਂਚਿਆਂ ਦੇ ਵਿੱਚ ਹੋਣਗੀਆਂ। ਬਾਕੀ ਐਨ ਪੂਰੀ ਪ੍ਰੋਪਰ ਤਸੱਲੀ ਤੁਹਾਨੂੰ ਕਰਾ ਦੂੰ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ, ਆਓ ਸਾਰੀ ਬਾਈ ਨਾਲ ਹੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸਿਓ।
ਨਾਮ ਸਿਕੰਦਰ ਸਿੰਘ ਹੈ ਜੀ।
ਪਿੰਡ ਆਪਣਾ?
ਪਿੰਡ ਕਾਲੀਏ ਵਾਲਾ।
ਠੀਕ ਹੈ। ਅੱਛਾ, ਪਸ਼ੂ ਫਿਰ ਵਿਕਰੀ ਵਾਸਤੇ ਆਈ ਜਾਂਦੇ ਆਪਣੇ ਕੋਲ?
ਹਾਂਜੀ ਹਾਂਜੀ, ਆਈ ਜਾਂਦੇ ਆ ਵੀਰੇ।
ਠੀਕ ਹੈ, ਤਿੰਨ ਨਗ ਹੈਗੇ ਅੱਜ, ਹਨਾ?
ਹਾਂਜੀ ਹਾਂਜੀ, ਤਿੰਨੇ ਨਗ ਹੈਗੇ ਜੀ, ਦੋ ਟੇਡੇ ਕੱਟ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਝੋ- ਅ, ਕੱਟੀ ਖੜੀ ਹੈ ਇਹ ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ। ਇਹ ਡੇਢ ਸਾਲ ਦੀ ਹੈ ਜੀ।
ਅੱਛਾ, ਡੇਢ ਸਾਲ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਮਾਰਕਿੰਗ ਚੈੱਕ ਕਰੋ ਜੀ ਝੋਟੀ ਦੀ, ਬੜੀ ਸੋਹਣੀ ਮਾਰਕਿੰਗ ਆ ਗਈ ਹੈ ਟੇਢੇ ਕੱਟ ਦੇ ਵਿੱਚ, ਅੱਖਾਂ ਐਨ ਬਿਲਕੁਲ ਦੋਵੇਂ ਨੀਲੀਆਂ, ਠੀਕ ਹੈ ਜੀ। ਤੇ ਬਾਕੀ ਅ, ਪੈਰਾਂ ਦੀ ਜਿਹੜੀ ਮਾਰਕਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ। ਡੇਢ ਡੇਢ ਸਾਲ ਉਮਰ ਹੈ, ਸੋਹਣਾ ਕੱਦ ਕਾਠ। ਖੋਲੀ ਇਹਨੂੰ ਮਾੜੀ ਜੀ। ਪੂਛ ਵਗੈਰਾ ਦੋਸਤੋ ਦੇਖ ਲਓ ਜੀ, ਲੰਬਾਈ ਦੇ ਵਿੱਚ ਆ, ਪੁੜੇ ਪੜੇ ਐਨ ਬਿਲਕੁਲ ਚੱਕਵੇਂ ਆ ਜੀ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਆ। ਤੇ ਬਾਕੀ ਤੋਰ ਫੇਰ ਵੀ ਤੁਹਾਨੂੰ ਅ, ਦੋਸਤੋ ਦਿਖਾ ਦਿੰਨਾ ਜੀ। ਇਹ ਆ ਲਓ ਦੋਸਤੋ, ਚੈੱਕ ਕਰ ਲਓ ਜੀ, ਸੋਹਣੇ ਢਾਂਚੇ ਦੇ ਵਿੱਚ ਆ ਕੱਟੀ ਇਹ, ਠੀਕ ਹੈ। ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ। ਤੇ ਬਾਕੀ ਕੱਟੀ ਦਾ ਪਿੰਡਾ ਪੁੰਡਾ ਵੀ ਬਹੁਤ ਸੋਹਣਾ, ਸਿੰਗ ਸੋਹਣੇ ਆ ਤੇ ਅੱਖਾਂ ਐਨ ਬਿਲਕੁਲ ਦੋਵੇਂ ਨੀਲੀਆਂ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਤੇ ਮਾਰਕਿੰਗ ਜਿਹੜੀ ਬਿਲਕੁਲ ਜਾਇਜ਼ ਜੀ ਆ ਗਈ ਹੈ, ਚਾਰੇ ਪੈਰਾਂ ਤੇ ਤੁਸੀਂ ਦੇਖੋ ਬਿਲਕੁਲ ਜਾਇਜ਼ ਜਾਇਜ਼ ਜੀ ਮਾਰਕਿੰਗ, ਠੀਕ ਹੈ ਜੀ। ਤੇ ਇਸ ਕੱਟੀ ਦੇ ਦੋਸਤੋ ਤਿੰਨ ਥਣ ਆ, ਜਮਾਂਦਰੂ ਹੈ, ਕੋਈ ਵੱਡਿਆ ਟੁੱਕਿਆ ਨਹੀਂਗਾ, ਠੀਕ ਹੈ ਜੀ। ਤਿੰਨ ਥਣ ਹੋਣਗੇ, ਬਿਲਕੁਲ ਅ, ਜਮਾਂਦਰੂ ਥਣ ਹੋਣਗੇ, ਠੀਕ ਹੈ ਜੀ। ਬਾਕੀ ਝੋਲੀ ਝੂਲੀ ਥਣਾਂ ਦੇ ਵਿੱਚ ਦੋਸਤੋ ਚੰਗੀ ਹੈ, ਡੱਬ ਝੋਲੀ ਤੇ ਵੀ ਆ ਗਿਆ, ਠੀਕ ਹੈ ਜੀ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਉਹ ਤੁਸੀਂ ਦੇਖ ਲਓ ਵੀ ਥਣ ਜਮਾਂਦਰੂ ਤਿੰਨ ਅ, ਤਿੰਨ ਤੇ ਤਿੰਨਾਂ ਦੇ ਵਿੱਚ ਇੱਕ ਇੱਕ ਹੀ ਸੁਰਾਖ ਹੋਊਗਾ, ਠੀਕ ਹੈ ਜੀ। ਤੇ ਰੇਟ ਬਈ ਇਹਦਾ ਕੀ ਹੋਊਗਾ?
ਰੇਟ ਇਹਦਾ ਬਾਈ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ?
ਹਾਂਜੀ।
ਠੀਕ ਹੈ ਦੋਸਤੋ, ਤੀਹ ਹਜ਼ਾਰ ਰੁਪਿਆ ਇਸ ਝੋਟੀ ਦੀ ਡਿਮਾਂਡ ਹੈ ਜੀ, ਠੀਕ ਹੈ। ਵਿੱਚੋਂ ਮੌਕੇ ਦੇ ਉੱਤੇ ਮਾਣ ਤਾਣ ਵੀ ਹੋ ਜਾਊਗਾ, ਠੀਕ ਹੈ। ਬਾਕੀ ਪ੍ਰੋਪਰ ਮਾਰਕਿੰਗ ਦੇ ਵਿੱਚ ਆ, ਸੋਹਣੇ ਢਾਂਚੇ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾਈ ਹੈ ਜੀ। ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਟੇਢੇ ਕੱਟ ਦੇ ਵਿੱਚ ਹੈ, ਕਿੰਨੇ ਟਾਈਮ ਦੀ ਹੋਊਗੀ ਬਈ ਇਹ?
ਇਹ ਇੱਕ ਸਾਲ ਦੀ ਹੈ ਜੀ।
ਇੱਕ ਸਾਲ ਦੀ ਹੈ?
ਹਾਂਜੀ।
ਠੀਕ ਹੈ, ਮਾਰਕਿੰਗ ਇਹਦੇ ਵੀ ਸੋਹਣੀ ਹੈ। ਖੋਲ ਬਈ ਇਹਨੂੰ ਵੀ, ਕਢਾ ਇਹਦਾ ਵੀ ਗੇੜਾ। ਬਾਕੀ ਕੱਟੀ ਦੋਸਤੋ ਇਹ ਵੀ ਬੜੀ ਸੋਹਣੀ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਸੋਹਣੇ ਮੂੰਹ ਮੱਥੇ ਦੀ ਹੈ, ਕੱਟ ਕੁੱਟ ਸੋਹਣਾ, ਅੱਖਾਂ ਦੋਵੇਂ ਜਿਹੜੀਆਂ ਦੋਸਤੋ ਨੀਲੀਆਂ, ਠੀਕ ਹੈ ਜੀ। ਸੋਹਣੇ ਢਾਂਚੇ ਦੇ ਵਿੱਚ ਹੈ, ਉਮਰੋਂ ਇੱਕ ਸਾਲ ਹੈ, ਠੀਕ ਹੈ ਜੀ। ਬਾਕੀ ਤੋਰ ਤੂਰ ਤੁਸੀਂ ਆਪ ਹੀ ਚੈੱਕ ਕਰ ਲਓ, ਠੀਕ ਹੈ ਬਾਈ। ਮੋੜ ਦੇ। ਚਾਰੇ ਪੈਰਾਂ ਤੇ ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਹੋਊਗੀ ਦੋਸਤੋ, ਠੀਕ ਹੈ ਜੀ। ਸਿੰਗ ਸੁੰਗ ਸੋਹਣੇ ਆ। ਤੇ ਬਾਕੀ ਅਹ, ਥਣ ਥੁਣ ਤੁਹਾਨੂੰ ਦਿਖਾ ਦਿੰਨਾ। ਇੰਨਾ ਕੱਟ ਦੋਵਾਂ ਕੱਟੀਆਂ ਦੇ ਚਾਰ ਚਾਰ ਥਣ ਐਨ ਬਿਲਕੁਲ ਵਧੀਆ ਹੋਣਗੇ ਤੇ ਗੈਪ ਤੇ ਲੱਗੇ ਹੋਣਗੇ। ਪੂਰੀ ਤਸੱਲੀ ਤੁਹਾਨੂੰ ਕਰਾ ਦਿੰਨਾ, ਠੀਕ ਹੈ ਜੀ।
ਇਹ ਆ ਲਓ ਦੋਸਤੋ, ਥਣ ਦੇਖੋ ਜੀ, ਚਿਹਰੇ ਨਿਖੜਵੇਂ ਹੋਣਗੇ, ਥਣ ਦਾ ਸਾਈਜ਼ ਤੇ ਥਣ ਦਾ ਗੈਪ ਐਨ ਬਿਲਕੁਲ ਬਰਾਬਰ ਦਾ ਹੋਊਗਾ। ਠੀਕ ਹੈ ਜੀ, ਅੱਖਾਂ ਉੱਖਾਂ ਚੈੱਕ ਕਰ ਲਓ। ਤੇ ਰੇਟ ਬਈ ਇਹਦਾ ਕੀ ਹੋਊਗਾ?
ਰੇਟ ਇਹਦਾ ਬਾਈ ਜੀ ਬੱਤੀ ਹਜ਼ਾਰ ਆ।
ਬੱਤੀ ਹਜ਼ਾਰ।
ਹਾਂਜੀ।
ਠੀਕ ਹੈ, ਮਾਨਤਾਨ ਹੋ ਜੂ ਨਾ?
ਹਾਂਜੀ ਹਾਂਜੀ, ਮਾਨ ਤਾਨ ਹੋ ਜੂਗਾ।
ਠੀਕ ਹੈ ਦੋਸਤੋ, ਬੱਤੀ ਹਜ਼ਾਰ ਰੇਟ ਦੂਜੇ ਨੰਬਰ ਵਾਲੀ ਝੋਟੀ ਦਾ। ਠੀਕ ਹੈ, ਮਾਨਤਾਨ ਮੌਕੇ ਦੇ ਉੱਤੇ ਹੋਊਗਾ। ਤੇ ਜਿਹੜੀ ਤੀਜੇ ਨੰਬਰ ਤੇ ਆ ਆਪਣੇ ਕੋਲੇ, ਇਹ ਬਾਈ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ। ਇਹ ਵੀ ਸਾਲ ਦੀ ਹੈ ਜੀ।
ਇੱਕ ਸਾਲ ਦੀ ਹੈ।
ਹਾਂਜੀ।
ਇਹ ਸੰਭੀ ਹੈ ਹਨਾ ਥੋੜੀ ਜਿਹੀ, ਰਾਜੀ ਆ।
ਹਾਂ, ਇਹ ਸੰਭੀ ਆ ਥੋੜੀ।
ਤੇ ਖੋਲਿਆ ਇਹਨੂੰ ਵੀ, ਇਹਦਾ ਵੀ ਕਢਾ ਕੇ ਗੇੜਾ। ਇਹਦਾ ਰੇਟ ਰੂਟ ਕੀ ਸੋਚਿਆ?
ਇਹਦਾ ਵੀ ਬੱਤੀ ਹਜ਼ਾਰ ਹੀ ਆ।
ਬੱਤੀ ਹਜ਼ਾਰ ਹੀ ਇਹਦਾ ਹੈ।
ਹਾਂਜੀ।
ਇੱਕ ਮਿੰਟ ਰੁਕੋ। ਲਓ ਦੋਸਤੋ, ਥਣ ਚੈੱਕ ਕਰੋ ਜੀ, ਦੋ ਥਣ ਬਲੈਕ ਤੇ ਦੋ ਥਣ ਹੀ ਗੁਲਾਬੀ ਹੈ ਇਹਦੇ। ਠੀਕ ਹੈ, ਸੋਹਣੇ ਢਾਂਚੇ ਦੇ ਵਿੱਚ ਆ। ਬੱਤੀ ਹਜ਼ਾਰ ਰੁਪਈਆ ਜੀ ਇਸ ਝੋਟੀ ਦਾ ਬਾਈ ਨੇ ਰੇਟ ਰੱਖਿਆ। ਠੀਕ ਹੈ ਜੀ, ਬਾਕੀ ਸੰਭੀ ਹੈ ਕੱਟੀ ਦੋਸਤੋ, ਇਹ ਪੁੜੇ ਪੜੇ ਐਨ ਬਿਲਕੁਲ ਚੱਕਵੇਂ। ਤੁਹਾਨੂੰ ਤੋਰ ਚੈੱਕ ਕਰਾ ਦੇਣਾ ਥੋੜੀ ਜਿਹੀ ਲੰਮੀ ਤੋਰ ਕੇ। ਠੀਕ ਹੈ, ਇਹ ਆ ਲਓ ਦੋਸਤੋ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਪੈਂਦੀ ਹੈ, ਬਾਕੀ ਕੱਟੀ ਸੋਹਣੀ ਹੈ, ਸੋਹਣੇ ਢਾਂਚੇ ਦੀ ਹੈ ਇਹ, ਥਣ ਥੁਣ ਚੰਗੇ ਹੈ ਤੇ ਗਾਹਾਂ ਚੰਗਾ ਦੁੱਧ ਦੁੱਧ ਦੇ ਦੇ ਜੂਗੀ। ਠੀਕ ਹੈ, ਸਿੰਗ ਕਾਫੀ ਗੋਲਾਈ ਦੇ ਵਿੱਚ ਕਰ ਲਿਆ ਦੋਸਤੋ, ਉਮਰ ਦੇ ਹਿਸਾਬ ਨਾਲ ਇੱਥੇ ਹੀ ਇਹਨਾਂ ਗੋਲ ਕਰ ਜਾਣਾ। ਬੱਤੀ ਹਜ਼ਾਰ ਰੁਪਿਆ ਦੋਸਤੋ ਇਸ ਝੋਟੀ ਦਾ ਰੇਟ ਬਾਈ ਨੇ ਰੱਖਿਆ, ਵਿੱਚੋਂ ਮਾਣ ਤਾਣ ਸਾਰੇ ਪਸ਼ੂਆਂ ਦੇ ਵਿੱਚੋਂ ਹੋਊਗਾ। ਚਾਰ ਥਣ, ਚਾਰੇ ਥਣ ਵੈਥ ਤੇ ਲੱਗੇ ਹੋਏ ਆ, ਦੋ ਥਣ ਗੁਲਾਬੀ ਤੇ ਦੋ ਥਣ ਬਲੈਕ। ਠੀਕ ਹੈ ਜੀ, ਬਾਕੀ ਐਨ ਬਿਲਕੁਲ ਪੱਧਰੀ ਇਹ ਕੱਟੀ ਤੁਹਾਨੂੰ ਦਿਖਾਈ ਹੈ ਜੀ। ਪਿੱਛੋਂ ਦੇਖੋ ਦੋਸਤੋ ਇਹ ਕਿੰਨੀ ਚੌੜੀ ਹੈ। ਠੀਕ ਹੈ ਜੀ, ਬੱਤੀ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਤਿੰਨ ਨਗ ਤੁਹਾਨੂੰ ਦਿਖਾਤੇ ਹੈ ਜੀ, ਪ੍ਰੋਪਰ ਸਾਰੀ ਤਸੱਲੀ ਕਰਾਤੀ ਹੈ, ਥਣ ਥੁਣ ਤੁਹਾਨੂੰ ਸਾਰੀਆਂ ਦੇ ਦਿਖਾਤੇ ਹੈ ਜੀ। ਠੀਕ ਹੈ ਜੀ, ਤੇ ਫਿਰ ਵੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।